ਜਦੋਂ ਵੀ ਬੁੱਧ ਉੱਚ ਦਾ ਹੋਏਗਾ, ਇਨਸਾਨ ਨੂੰ ਕਮਿਊਨੀਕੇਸ਼ਨ ਦੀ ਸਮਝ ਆ ਜਾਏਗੀ, ਮੈਥਮੈਟਿਕਸ ਦੀ ਸਮਝ ਆ ਜਾਏਗੀ, ਸਟ੍ਰੈਟਜੀ ਦੀ ਸਮਝ ਆ ਜਾਏਗੀ। ਉਹੀ ਸੇਮ ਚੀਜ਼ ਹੈ, ਫਿਫਥ ਹਾਊਸ ਮਾਈਂਡਸੈਟ ਹੈ, ਜ਼ਿਆਦਾ ਕਲੀਅਰ ਹੋਏਗਾ। ਲਗਨ ਚ ਹੈ ਤਾਂ ਹੋਰ ਜ਼ਿਆਦਾ ਕਲੀਅਰ ਹੋਏਗਾ। ਥਰਡ ਹੈ ਤਾਂ ਪ੍ਰੈਜੈਂਟੇਸ਼ਨ ਬਹੁਤ ਅੱਛੀ ਕਰ ਦੇਗਾ। ਬੜੀ ਪ੍ਰੀਸਾਈਜ਼ ਐਨਾਲਿਟਿਕਸ ਵਾਲੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਬੁੱਧ ਉੱਚ ਦਾ ਹੋਏ। ਜਿਨ੍ਹਾਂ ਦਾ ਬੁੱਧ ਕੰਨਿਆ ਰਾਸ਼ੀ ਦਾ ਹੈ, ਉਹ ਬੜੇ ਚੰਗੇ ਐਨਾਲਿਟੀਕਲ ਸਕਿੱਲਸ ਹੁੰਦੀਆਂ ਉਹਨਾਂ ਦੇ ਅੰਦਰ। ਡਿਟੇਲ 'ਚ ਜਾ ਕੇ ਸੋਚ ਸਕਦੇ ਆ, ਕੋਈ ਚੀਜ਼ ਹੋਈ ਤਾਂ ਕਿਉਂ ਹੋਈ, ਕਿਵੇਂ ਹੋਈ, ਅੱਗੇ ਦੇ ਰਿਜ਼ਲਟ ਕੀ ਆਣਗੇ। ਸਿਰਫ ਨਾ ਮਾਈਂਡ ਤੇਜ਼ ਨਹੀਂ ਹੁੰਦਾ, ਸ਼ਾਰਪ ਮਾਈਂਡਡ ਨਹੀਂ ਹੁੰਦੇ, ਯੂਜ਼ਫੁਲ ਮਾਈਂਡਸੈਟ ਹੁੰਦਾ ਹੈ ਕਿ how to use the mind. ਦਿਮਾਗ ਦਾ ਵੀ ਇਸਤੇਮਾਲ ਕਿੱਥੇ ਕਰਨਾ ਹੈ, ਕਿੱਥੇ ਨਹੀਂ ਕਰਨਾ। ਕਈ ਵਾਰੀ ਜਦੋਂ ਮੰਗਲ ਤੁਹਾਨੂੰ ਬੁੱਧੀ ਦਿੰਦਾ ਹੈ ਨਾ, ਤਾਂ ਉਹ ਤਰਕ ਹਟਾ ਦਿੰਦਾ ਹੈ, ਉਹ ਥੋੜੀ ਐਰੋਗੈਂਟ ਕਰ ਦਿੰਦਾ ਬੰਦੇ ਨੂੰ, ਮੈਂ ਹੀ ਠੀਕ ਹਾਂ। ਬਟ ਜਦੋਂ ਬੁੱਧ ਤੁਹਾਨੂੰ ਬੁੱਧੀ ਦਿੰਦਾ ਹੈ ਤਾਂ ਉਹ ਯੂਜ਼ਫੁਲ ਦਿੰਦਾ ਹੈ, ਤਾਰਕਿਕ ਦਿੰਦਾ ਹੈ। ਇਹ ਸੈਲਫ ਬੇਸਡ ਲੋਕ ਹੁੰਦੇ ਨੇ, ਵਿਜ਼ਡਮ ਨੈਚੁਰਲੀ ਹੁੰਦਾ ਹੈ ਇਹਨਾਂ ਲੋਕਾਂ ਦੇ ਅੰਦਰ, ਤੇ ਸਮਝਦਾਰ ਤੇ ਪ੍ਰੋਡਕਟਿਵ ਲੋਕ ਹੁੰਦੇ ਆ। ਜੇ ਆਪਾਂ ਇੱਕ ਵਰਡ ਚ ਕਹਿਣਾ ਚਾਹੀਏ ਤਾਂ ਇਸ ਟਾਈਪ ਦਾ ਇਹਨਾਂ ਦਾ ਨੇਚਰ ਹੁੰਦਾ ਹੈ।